ਪਰ ਇਸ ਵਕਤ ਕੱਖੋਂ ਹੌਲੇ ਹੋਏ ਪਏ ਨੇ ਬਹੁਜਨ ਸਮਾਜ ਪਾਰਟੀ। ਅਕਾਲੀ ਦਲ ਵਰਗਾ ਹੀ ਹਾਲ ਆ ਬਹੁਜਨ ਸਮਾਜ ਪਾਰਟੀ।
ਉਹ ਪਾਰਟੀ ਜਿਹਨੂੰ ਜਿਹੜੀ ਗਰੀਬਾਂ ਮਜਲੂਮਾਂ ਦੀ ਪਾਰਟੀ, ਪਛੜਿਆਂ ਦੀ ਪਾਰਟੀ, ਇਹਨਾਂ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਹੈ ਤੇ ਇਹਨਾਂ ਦਾ ਹਾਲ ਬਹੁਤ ਬੁਰਾ ਹੋਣ ਜਾ ਰਿਹਾ। ਤੇ ਤਾਂ ਅੱਜ ਮੋਦੀ ਹੁਰੀ ਉੱਤੇ ਕੁਰਸੀ ਤੇ ਤੀਜੀ ਵਾਰ ਨਾ ਬਹਿੰਦੇ ਪ੍ਰਧਾਨ ਮੰਤਰੀ ਦੀ।
ਤੇ ਮਾਇਆਵਤੀ ਦਾ ਭਤੀਜਾ ਬੜਾ ਚਰਚਾ ਚ ਆਇਆ ਸੀ ਬੜੀ ਤੇਜ਼ੀ ਦੇ ਨਾਲ, ਤੇ ਮੁੜ ਕੇ ਮੂਧੜੇ ਮੂੰਹ ਸੁੱਟਤਾ ਆਪ ਹੀ।
ਸਿਆਸਤ ਬਹੁਤ ਕਪੱਤੀ ਤੇ ਕੁੱਤੀ ਚੀਜ਼ ਹੈ।
Vishav TV ਤੇ ਆਪ ਸਭ ਦਾ ਸਵਾਗਤ ਹੈ ਜੀ। ਮੈਂ ਬਲਵਿੰਦਰ ਸਿੰਘ ਪੱਖੋਕੇ, ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਸੈਂਡੀ ਗਿੱਲ ਜੀ। ਔਰ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਯੂਪੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਮਾਇਆਵਤੀ ਜੀ ਦੀ, ਕਿਉਂਕਿ Vishav TV ਨਾ ਸਿਰਫ ਪੰਜਾਬ ਬਲਕਿ ਪੂਰਾ ਭਾਰਤ ਬਲਕਿ ਅੰਤਰਰਾਸ਼ਟਰੀ ਪੱਧਰ ਦੀਆਂ ਜਾਣਕਾਰੀਆਂ ਵੀ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਦਾ ਰਹਿੰਦਾ। ਤੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਯੂਪੀ ਸਟੇਟ ਦੀ, ਕਿਉਂਕਿ ਪਾਰਲੀਮੈਂਟ ਨੂੰ ਜਾਣ ਵਾਲਾ ਰਸਤਾ ਯੂਪੀ ਦੇ ਵਿੱਚ ਦੀ ਹੋ ਕੇ ਨਿਕਲਦਾ। 80 ਦੇ ਕਰੀਬ ਸੀਟਾਂ ਨੇ ਪਾਰਲੀਮੈਂਟ ਦੀਆਂ ਉੱਥੇ, ਤੇ ਬੜਾ ਵਧੀਆ ਆਧਾਰ ਸੀ ਨਾ ਸਿਰਫ ਯੂਪੀ 'ਚ ਬਲਕਿ ਹੋਰ ਸਟੇਟਸ ਦੇ ਵਿੱਚ ਵੀ ਬਹੁਜਨ ਸਮਾਜ ਪਾਰਟੀ ਦਾ। ਪਰ ਇਸ ਵਕਤ ਕੱਖੋਂ ਹੌਲੇ ਹੋਏ ਪਏ ਨੇ ਬਹੁਜਨ ਸਮਾਜ ਪਾਰਟੀ ਵਾਲੇ। ਮੈਂ ਤੇ ਇਹ ਗੱਲ ਕਹਾਂਗਾ ਗਿੱਲ ਸਾਹਿਬ ਵੀ ਇਸ ਵਕਤ ਅਕਾਲੀ ਦਲ ਵਰਗਾ ਹੀ ਹਾਲ ਆ ਬਹੁਜਨ ਸਮਾਜ ਪਾਰਟੀ ਦਾ ਯੂਪੀ ਦੇ ਵਿੱਚ। ਕੀ ਕਹਿਣਾ ਚਾਹੋਗੇ?
ਵੇਖੋ ਪੱਖੋਕੇ ਜੀ, ਬਿਲਕੁਲ ਤੁਹਾਡੀ ਜਿਹੜੀ ਗੱਲ ਉੱਚੀ ਹੁੰਦੀ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਉਹ ਪਾਰਟੀ ਸੀ, ਮਨੂਵਾਦੀ ਪਾਰਟੀ ਜਿਹਨੂੰ ਕਿਹਾ ਜਾਂਦਾ, ਜਿਹੜੀ ਕਾਂਸ਼ੀ ਰਾਮ ਨੇ ਸਾਈਕਲ ਤੇ ਪੂਰੇ ਹਿੰਦੁਸਤਾਨ ਦਾ ਦੌਰਾ ਕਰਕੇ ਤੇ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਜਾ ਕੇ, ਪਿੰਡਾਂ ਵਿੱਚ, ਕੂਚਿਆਂ 'ਚ, ਸੱਥਾਂ 'ਚ ਜਾ ਕੇ ਇਸ ਨੂੰ ਖੜਾ ਕੀਤਾ ਸੀ ਤੇ ਐਸਾ ਵਧੀਆ ਤਰੀਕੇ ਨਾਲ ਖੜਾ ਕੀਤਾ ਸੀ ਕਿ ਵਾਹਿਦ ਪੂਰੇ ਏਡੇ ਵੱਡੇ ਮੁਲਕ ਵਿੱਚ ਉਹਨਾਂ ਨੇ ਸਭ ਤੋਂ ਵੱਡਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਯੂਪੀ ਵਿੱਚ ਸਪਸ਼ਟ ਬਹੁਮਤ ਦੀ ਸਰਕਾਰ ਬਣਾਤੀ ਸੀ, 200 ਤੋਂ ਵੱਧ ਸੀਟਾਂ ਜਿਹੜੀਆਂ ਖੜ ਕੇ।
ਜੀ।
ਪਹਿਲੀ ਸਰਕਾਰ ਉਹਨਾਂ ਦੀ ਸਪਾ ਨਾਲ ਸੀ ਜਦੋਂ ਕਾਂਸ਼ੀ ਰਾਮ ਜੀ ਜਿੰਦੇ ਸੀ, ਤੇ ਦੂਜੀ ਜਿਹੜੀ ਉਸ ਤੋਂ ਬਾਅਦ ਮਾਇਆਵਤੀ ਨੇ ਐਸਾ ਤਗੜਾ ਕੰਮ ਕੀਤਾ ਸੀ ਜਿਹਨੂੰ ਸ਼ੇਰਨੀ ਕਿਹਾ ਜਾਂਦਾ ਸੀਗਾ ਕਿ ਇਹ ਸਿਆਸਤ ਦੀ ਸ਼ੇਰਨੀ ਹੈ, ਬੜੀ ਬੇਬਾਕ ਤਰ੍ਹਾਂ ਨਾਲ ਬੋਲਦੇ ਸਨ ਤੇ ਉਹਨਾਂ ਦਾ ਆਧਾਰ ਹੌਲੀ ਹੌਲੀ ਇੰਨਾ ਫੈਲਦਾ ਜਿਹੜਾ ਗਿਆ ਕਿ ਬਹੁਤ ਸਾਰੀਆਂ ਸਟੇਟਾਂ ਜਿੱਦਾਂ ਪੰਜਾਬ, ਰਾਜਸਥਾਨ ਤੇ ਮੱਧ ਪ੍ਰਦੇਸ਼, ਯੂਪੀ, ਇਹ ਸਾਰੀਆਂ ਸਟੇਟਾਂ ਜਿੱਥੇ ਇਹਨਾਂ ਦਾ ਬਹੁਤ ਆਧਾਰ ਸੀ ਤੇ ਲੇਕਿਨ ਬਾਅਦ ਵਿੱਚ ਕਹਿੰਦੇ ਆ ਕਿ ਸਮਾਂ ਬੜਾ ਬਲਵਾਨ ਹੁੰਦਾ, ਜੇਕਰ ਤੁਹਾਡੇ ਕੋਲ ਤਾਕਤ, ਦੌਲਤ, ਸ਼ੋਹਰਤ ਆ ਜਾਂਦੀ ਏ ਤੇ ਇਸ ਨੂੰ ਪਚਾਉਣਾ ਜਾਂ ਇਸ ਨੂੰ ਉਸੇ ਮੁਕਾਮ ਤੇ ਰੱਖਣਾ ਬੜਾ ਮੁਸ਼ਕਲ ਆ ਕੁਝ ਹਾਲਾਤ ਇਦਾਂ ਦੇ ਬਣਦੇ ਗਏ, ਕੁਝ ਫੈਸਲੇ ਇਦਾਂ ਦੇ ਲਏ ਗਏ ਜਿਨ੍ਹਾਂ ਨੇ ਇਹਨਾਂ ਨੂੰ ਅਰਸ਼ ਤੋਂ ਜਿਹੜਾ ਉਹ ਫਰਸ਼ ਤੇ ਲਿਆਉਣ 'ਚ ਅਹਿਮ ਰੋਲ ਅਦਾ ਕੀਤਾ।
ਜੀ। ਜੀ।
ਉਸ ਵਿੱਚ ਬਹੁਤ ਸਾਰੀ ਚਰਚਾ ਹੈ। ਅਸੀਂ ਪਿਆਰੇ ਦਰਸ਼ਕੋ, ਕੋਈ ਬਸਪਾ ਨਾਲ ਜੁੜੇ ਲੋਕ ਬਿਲਕੁਲ ਵੀ ਬੁਰਾ ਨਾ ਮੰਨਣ, ਬਲਕਿ ਆਪਣੇ ਜਿਹੜੇ ਸੰਬੰਧਿਤ ਆਗੂ ਨੇ ਉਹਨਾਂ ਨੂੰ ਕਹਿਣ ਕਿ ਇੱਥੇ ਨਜ਼ਰਸਾਨੀ ਕਰੋ ਕਿ ਵਾਕਈ ਜੇ ਆ ਗੱਲਾਂ 'ਚ ਦਮ ਆ, ਗੱਲਾਂ ਸੱਚੀਆਂ ਨੇ ਤੇ ਆਪਾਂ ਪਾਰਟੀ, ਉਹ ਪਾਰਟੀ ਜਿਹਨੂੰ ਜਿਹੜੀ ਗਰੀਬਾਂ ਮਜਲੂਮਾਂ ਦੀ ਪਾਰਟੀ, ਪਛੜਿਆਂ ਦੀ ਪਾਰਟੀ ਮੰਨੀ ਜਾਂਦੀ ਸੀ, ਉਹ ਪਾਰਟੀ ਦਾ ਇੰਨਾ ਬੁਰਾ ਹਾਲ ਕਿਉਂ? ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਜਦੋਂ ਇਹ ਇਹਨਾਂ ਦੀ ਤੂਤੀ ਬੋਲਦੀ ਸੀ ਉਦੋਂ ਇਹਨਾਂ ਦਾ ਪਰਸੈਂਟੇਜ ਵੋਟ ਬਹੁਤ ਜ਼ਿਆਦਾ ਸੀ। ਪੰਜਾਬ 'ਚ ਵੀ ਇਹਨਾਂ ਨੇ MLA ਵੀ ਬਣਾਏ, MP ਵੀ ਬਣਾਏ। ਅੱਜ ਕਿਤੇ ਇਹਨਾਂ ਦਾ ਕੋਈ ਨਹੀਂਗਾ, ਕਿਉਂਕਿ ਜੇ ਆਪਾਂ ਬਹੁਤ ਲੰਬੀ ਚੌੜੀ ਗੱਲ ਨਾ ਕਰੀਏ ਤੇ ਬੜਾ ਨਿਚੋੜ ਕੱਢ ਕੇ ਵੇਖੀਏ ਤੇ ਪਿਛਲੀਆਂ 2019 ਦੀਆਂ ਇਲੈਕਸ਼ਨਾਂ ਜਿਹੜੀਆਂ ਹੋਈਆਂ ਸੀ ਉਹਦੇ ਵਿੱਚ ਇਹਨਾਂ ਦਾ ਬਸਪਾ ਦਾ ਸਪਾ ਨਾਲ ਸਮਝੌਤਾ ਹੋ ਗਿਆ ਤੇ ਯੂਪੀ ਵਿੱਚ, ਤੇ ਉੱਥੇ ਇਹਨਾਂ ਨੇ ਇੱਥੇ ਅਕਾਲੀ ਦਲ ਨਾਲ ਜ਼ਰੂਰ ਕੀਤਾ ਸੀਗਾ, ਲੇਕਿਨ ਉੱਥੇ ਇਹਨਾਂ ਨੇ ਕੀਤਾ ਤੇ 10 ਸੀਟਾਂ ਇਹ ਲੈ ਗਏ ਆਪਣਾ 80 ਵਿੱਚੋਂ ਤੇ 5 ਲੈ ਗਈ ਸਪਾ ਤੇ 10 ਸੀਟਾਂ ਵਾਲੀ ਪਾਰਟੀ ਫਿਰ ਇਹ ਬਣ ਗਈ। ਇਸ ਵਾਰ ਇਹਨਾਂ ਦਾ ਨਾ ਇਹ ਮੈਡਮ ਇਹ ਮਾਇਆਵਤੀ ਜੀ ਇੰਡੀਆ ਅਲਾਇੰਸ 'ਚ ਗਏ ਤੇ ਨਾ ਇਹ NDA 'ਚ ਗਏ, ਤੇ ਇਹਨਾਂ ਨੇ ਇਕੱਲਿਆਂ ਚੋਣ ਲੜਨ ਦਾ ਫੈਸਲਾ ਕੀਤਾ। ਤੇ ਉਦੋਂ ਇਹ ਜਿਹੜੇ ਜਾਣਕਾਰ ਅੰਦਾਜ਼ਾ ਲਗਾ ਰਹੇ ਸੀ ਕਿ ਇਹਨਾਂ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਹੈ ਤੇ ਇਹਨਾਂ ਦਾ ਹਾਲ ਬਹੁਤ ਬੁਰਾ ਹੋਣ ਜਾ ਰਿਹਾ ਤੇ ਇਹਨਾਂ ਦਾ ਪਰਸੈਂਟੇਜ ਜਿਹੜਾ ਕਿ ਪਿਛਲੀਆਂ ਚੋਣਾਂ ਵਿੱਚ 19 ਤੇ ਸਮਥਿੰਗ ਸੀਗਾ, ਉਹ ਸਿੱਧਾ ਮੁੱਧੇ ਮੂੰਹ ਡਿੱਗ ਕੇ ਤੇ 9.5 ਤੇ ਆਣ ਖਲੋਤਾ, ਜਿਹੜਾ ਕਿ ਬਹੁਤ ਮੰਦਭਾਗਾ। ਬਹੁਤ ਥਾਵਾਂ ਤੇ ਇਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਕਿਉਂਕਿ ਜ਼ਮਾਨਤ ਨੂੰ ਬਚਾਉਣ ਲਈ ਵੋਟਾਂ ਦੇ ਹਿਸਾਬ ਨਾਲ 16% ਵੋਟ ਪੈਣੀ ਜ਼ਰੂਰੀ ਹੁੰਦੀ ਹੈ, ਨਹੀਂ ਤੇ ਜ਼ਮਾਨਤ ਜਿਹੜੀ ਉਹ ਜ਼ਬਤ ਹੋ ਜਾਂਦੀ ਹੈ।
ਬਿਲਕੁਲ।
ਅੱਗੇ ਪੱਖੋਕੇ ਜੀ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਇੱਕ ਇਹ ਸਟੈਪ ਇਹਨਾਂ ਲਿਆ ਕਿ ਇਹਨਾਂ ਨੂੰ ਜੇ ਇਹਨਾਂ ਇੰਡੀਆ ਅਲਾਇੰਸ 'ਚ ਨਹੀਂ ਜਾਣਾ ਤੇ ਇਹਨਾਂ ਨੂੰ NDA 'ਚ ਚੱਲ ਜਾਂਦੇ। ਲੇਕਿਨ ਚਰਚਾ ਇਹ ਆ ਜਾਂ ਵਿਰੋਧੀ ਇਹਨਾਂ ਤੇ ਤੰਜ ਕੱਸਦੇ ਆ ਜਾਂ ਉਹ ਕਥਿਤ ਇਲਜ਼ਾਮ ਲਾਉਂਦੇ ਆ ਕਿ ਇਹ BJP ਕੋਲੋਂ ਡਰ ਗਏ, ਕਿਉਂਕਿ ਉਹ ਕਹਿੰਦੇ ਆ ਕਿ BJP ਨੇ ਇਹਨਾਂ ਦੇ ਦੁਖਦੀ ਰਗ ਤੇ ਹੱਥ ਰੱਖਤਾ। ਇੱਕ ਦਾ ਭਤੀਜੇ ਦਾ ਇਹਨਾਂ ਦਾ ਪ੍ਰਾਪਰਟੀ ਵੀ ਪਿੱਛੇ ਕੋਈ ਜ਼ਬਤ ਕੀਤੀ ਸੀ ED ਨੇ। ਉਸ ਤੋਂ ਬਾਅਦ ਜਾਂ ਇਹਨਾਂ ਦੇ ਕੋਈ ਖੈਰਖਵਾਹ ਅਫਸਰ ਜਦੋਂ ਇਹ ਮੁੱਖ ਮੰਤਰੀ ਰਹੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ED ਨੇ ਸੱਦਿਆ ਜਾਂ ਨੋਟਿਸ ਭੇਜੇ ਜਾਂ ਉਹਨਾਂ ਤੇ ਛਾਪਾਮਾਰੀ ਕੀਤੀ। ਉਸ ਤੋਂ ਬਾਅਦ ਕਹਿੰਦੇ ਆ ਕਿ ਸ਼ਾਇਦ ਕਥਿਤ ਤੌਰ ਤੇ ਮਾਇਆਵਤੀ ਜੀ ਜਿਹੜੇ ਉਹ ਭਾਜਪਾ ਦੇ ਪ੍ਰਭਾਵ 'ਚ ਆ ਗਏ ਤੇ ਅਮਿਤ ਸ਼ਾਹ ਹੋਰਾਂ ਤੇ ਮੋਦੀ ਸ਼ਾਹ ਹੋਰਾਂ ਨੇ ਬਸਪਾ ਦੀ ਜਿਹੜੀ ਧੌਣ ਨੱਪ ਲਈ, ਨੱਪ ਕੇ ਤੇ ਫਿਰ ਉਹਨਾਂ ਆਪਣੀ ਮਰਜ਼ੀ ਨਾਲ ਰਿਮੋਟ ਕੰਟਰੋਲ ਵਾਂਗੂ ਇਹਨਾਂ ਨੂੰ ਚਲਾਉਣਾ ਚਾਹਿਆ, ਜਿਸ ਦੀ ਉਦਾਹਰਨ ਵਿਰੋਧੀ ਜਿਹੜੇ ਨੇ ਉਹ ਇਹ ਦਿੰਦੇ ਨੇ ਕਿ ਯੂਪੀ ਵਿੱਚ ਇਸ ਵਾਰ ਇਲੈਕਸ਼ਨ ਹੋਈ ਹੈ, ਇਹਨਾਂ ਨੇ ਇੰਡੀਆ ਗੱਠਜੋੜ ਨਾਲ ਨਹੀਂ ਗਏ, ਪਹਿਲਾਂ ਕਹਿੰਦੇ ਸੀ ਜਾਣਾ, ਫਿਰ ਨਹੀਂ ਗਏ, NDA 'ਚ ਨਹੀਂ ਆਏ। ਠੀਕ ਹੈ। ਉੱਥੇ ਪੱਖੋਕੇ ਜੀ, ਵਿਰੋਧੀਆਂ ਦਾ ਦੋਸ਼ ਇਹ ਆ ਕਿ ਉੱਥੇ ਇਹਨਾਂ ਨੇ 16 ਦੇ ਕਰੀਬ ਐਸੀਆਂ ਸੀਟਾਂ ਸੀ ਜਿਹੜੀਆਂ ਸਿਰਫ ਤੇ ਸਿਰਫ ਭਾਜਪਾ ਨੂੰ ਜਿਤਾਉਣ ਲਈ ਇਹਨਾਂ ਉੱਥੇ ਆਪਣੇ ਉਮੀਦਵਾਰ ਖਿਲਾਰੇ ਬਦਲੇ। ਉਹਨਾਂ ਵਿੱਚ ਬਹੁਤ ਸਾਰੀਆਂ ਸੀਟਾਂ ਤੇ ਮੁਸਲਮਾਨ ਵੀ ਇਹਨਾਂ ਉਮੀਦਵਾਰ ਦਿੱਤੇ ਤੇ ਉਹ ਆਂਹਦੇ ਵੀ ਜਾਣ ਬੁੱਝ ਕੇ ਇਹਨਾਂ ਮੁਸਲਮਾਨ ਖਿਲਾਰੇ ਆ ਕਿ ਅੱਗੋਂ ਕਾਂਗਰਸ ਦੀ ਵੋਟ ਤੇ ਸਪਾ ਦਾ ਜਿਹੜਾ ਗੱਠਜੋੜ ਆ ਉਹਨਾਂ ਦੀ ਵੋਟ ਕੱਟੀ ਜਾਏ, ਉਹ ਕੱਟ ਕੇ ਜਿਹੜੀ ਬਸਪਾ ਨੂੰ ਜਾਂ ਉਧਰ ਚੱਲ ਜੇ ਬੀਜੇਪੀ ਨੂੰ। ਬਸਪਾ ਨੇ ਤੇ ਜਿੱਤਣਾ ਨਹੀਂ, ਉਹਦਾ ਬੀਜੇਪੀ ਨੂੰ ਜਿਹੜਾ ਉਹ ਆਂਦੇ ਸਿੱਧਾ ਸਿੱਧਾ ਫਾਇਦਾ ਹੋ ਗਿਆ। ਉਹ ਕਹਿੰਦੇ ਨੇ ਕਿ ਇੱਥੋਂ ਤੱਕ ਇਲਜ਼ਾਮ ਲਾਉਂਦੇ ਨੇ ਕਥਿਤ ਤੌਰ ਤੇ ਵਿਰੋਧੀ ਕਿ ਜੇਕਰ ਇਦਾਂ ਦੇ ਉਮੀਦਵਾਰ ਬਸਪਾ ਨਾ ਖਿਲਾਰਦੀ ਸਾਰੀਆਂ ਜਗ੍ਹਾ ਤੇ, ਤਾਂ ਅੱਜ ਮੋਦੀ ਹੋਰੀ ਉੱਥੇ ਕੁਰਸੀ ਤੇ ਤੀਜੀ ਵਾਰ ਨਾ ਬਹਿੰਦੇ ਪ੍ਰਧਾਨ ਮੰਤਰੀ ਦੀ, ਇਹ ਇੱਥੋਂ ਤੱਕ ਇਲਜ਼ਾਮ ਲਾ ਰਹੇ।
ਅੱਛਾ, ਇੱਕ ਅਗਲੀ ਗੱਲ ਗਿੱਲ ਸਾਹਿਬ ਕਿ ਮਾਇਆਵਤੀ ਦਾ ਭਤੀਜਾ ਬੜਾ ਚਰਚਾ ਚ ਆਇਆ ਸੀ ਬੜੀ ਤੇਜ਼ੀ ਦੇ ਨਾਲ, ਤੇ ਮੁੜ ਕੇ ਮੂਧੜੇ ਮੂੰਹ ਸੁੱਟਤਾ ਆਪ ਹੀ, ਇਹ ਕੀ ਬਣਿਆ?
ਪੱਖੋਕੇ ਜੀ, ਇਹ ਵੀ ਤੁਹਾਡਾ ਸਵਾਲ ਬੜਾ ਅਹਿਮ ਹੈ, ਕਿਉਂਕਿ ਸਿਆਸਤ ਕਹਿੰਦੀ ਹੈ ਕਿ ਤੂੰ ਮੈਨੂੰ ਇੱਕ ਵਾਰੀ ਮੇਰੇ ਨਾਲ ਪੁੱਠਾ ਪੰਗਾ ਲੈ, ਮੈਂ ਤੇਰਾ ਜਲੂਸ ਕੱਢ ਕੇ ਰੱਖਦਾ।
ਬਿਲਕੁਲ ਠੀਕ।
ਸਿਆਸਤ ਬਹੁਤ ਕਪੱਤੀ ਤੇ ਕੁੱਤੀ ਚੀਜ਼ ਹੈ, ਉਹ ਨਹੀਂ ਕਿਸੇ ਦੀ ਪਰਵਾਹ ਕਰਦੀ, ਕਿਸੇ ਨੂੰ ਨਹੀਂ ਜੇ ਬਖਸ਼ਦੀ ਕੋਈ, ਉਹ ਮੋਦੀ ਨਹੀਂ ਜੇ ਵਹਿੰਦੀ ਤੇ ਕੋਈ ਸ਼ਾਹ ਤੇ ਕੋਈ ਹੋਰ ਨਹੀਂ ਜੇ ਵਹਿੰਦੀ, ਉਹ ਠੋਕ ਕੇ ਰੱਖ ਦਿੰਦੀ। ਵੇਖੋ, ਮੋਦੀ ਹੋਰਾਂ ਦਾ ਕੱਢ ਜਲੂਸ ਦਿੱਤਾ, 400 ਪਾਰ ਸਨ ਤੇ ਉਹ ਸੁੱਖ ਨਾਲ 242 ਤੇ 40 ਤੇ ਰਹਿ ਗਏ। ਤੇ ਜਿਹੜੇ ਮੰਦਰ ਕਰਕੇ ਸਾਰਾ ਕੁਝ ਕੀਤਾ, ਭਗਵਾਨ ਨੂੰ ਵੀ ਨਾਰਾਜ਼ ਕੀਤਾ, ਉਹ ਵੀ ਕੰਮ ਨਹੀਂ ਆਇਆ ਤੇ ਉੱਥੋਂ 5 ਸੀਟਾਂ ਹਾਰ ਗਏ ਅਯੋਧਿਆ ਦੀਆਂ। ਤੇ ਜਿਹੜੀ ਭਤੀਜੇ ਦੀ ਤੁਸੀਂ ਗੱਲ ਕੀਤੀ ਆਨੰਦ ਦੀ, ਆਨੰਦ ਕਹਿੰਦੇ ਆ ਕਿ ਬੜਾ ਹੋਣਹਾਰ ਮੁੰਡਾ, ਸਿਆਸਤ 'ਚ ਵਧੀਆ ਸੀ। ਮਾਇਆਵਤੀ ਜੀ ਦਾ ਕਿਉਂਕਿ ਆਪਣਾ ਬੱਚਾ ਕੋਈ ਨਹੀਂ, ਇਹਨਾਂ ਵਿਆਹ ਨਹੀਂ ਕਰਾਇਆ, ਤੇ ਇਹਨਾਂ ਦਾ ਜਿਹੜਾ ਵਾ ਕਿ ਉਹ ਭਤੀਜਾ, ਉਹਨੇ ਬਾਹਰੋਂ ਇੰਗਲੈਂਡ ਤੋਂ, ਉਹਨੇ ਯੂਨੀਵਰਸਿਟੀ ਤੋਂ ਕਾਫੀ ਵਧੀਆ ਡਿਗਰੀ ਕੀਤੀ ਉਹਨੇ, ਉੱਚ ਸਿੱਖਿਆ ਪ੍ਰਾਪਤ ਹੈ ਮੁੰਡਾ। ਉਹ ਕਹਿੰਦੇ ਵੀ ਉਹਨਾਂ ਨੇ ਨਾ ਕੁਝ ਦਿਨ ਪਹਿਲਾਂ ਹੀ ਉੱਤਰਾਅਧਿਕਾਰੀ ਐਲਾਨਤਾ ਤੇ ਨਾਲ ਉਹਨੂੰ ਰਾਸ਼ਟਰੀ ਕਨਵੀਨਰ ਬਣਾਤਾ ਪਾਰਟੀ ਦਾ। ਚਲੋ, ਪਹਿਲਾਂ ਤੇ ਬੜਾ ਰੌਲਾ ਪਿਆ ਪਰਿਵਾਰਵਾਦ ਦਾ, ਦੂਜਾ ਤੀਜਾ, ਤੇ ਕੋਈ ਇਹ ਆਸ ਨਹੀਂ ਸੀ, ਜਾਣਕਾਰ ਵੀ ਕਰ ਰਹੇ ਕਿ ਕੀ ਆਇਆ ਇਹ ਬੰਦਾ, ਬੱਚਾ ਜਿਹੜਾ ਇਹਨੂੰ ਇਹ ਕੋਈ ਬਲੂੰਗੜਾ ਕਹਿੰਦਾ ਸੀ, ਕੋਈ ਕੁਛ ਕਹਿੰਦਾ, ਕੋਈ ਨਿਆਣਾ ਕਹਿੰਦਾ ਸੀ ਵੀ ਇਹ ਕੁਛ ਕਰ ਪਾਏਗਾ। ਲੇਕਿਨ ਜਿਹੜੀ ਕੁਦਰਤੀ ਦੇਣ ਹੁੰਦੀ ਏ ਜਾਂ ਬਖਸ਼ ਹੁੰਦੀ ਏ, ਉਹ ਬੰਦੇ ਨੂੰ ਉਹ ਕੋਈ ਨਹੀਂ ਰੋਕ ਸਕਦਾ। ਠੀਕ ਹੈ। ਉਹਨੇ ਜਦੋਂ ਉਹਨਾਂ ਨੇ ਇਹਨੂੰ ਇਹ ਸਾਰੇ ਅਹੁਦੇ ਦੇ ਕੇ, ਨਵਾਜ ਕੇ ਤੇ ਇਹਨੂੰ ਇਲੈਕਸ਼ਨ 'ਚ ਤੋਰਤਾ, ਤੇ ਉਹਨਾਂ ਨੇ ਨਾ ਪਹਿਲੇ ਥੋੜੇ ਦਿਨ ਜਿਹੜਾ ਉਹ ਤੁਸੀਂ ਵੀਡੀਓ ਕੱਢ ਕੇ ਵੇਖ ਸਕਦੇ ਹੋ, ਮੈਂ ਕੋਈ ਅਤਕਥਨੀ ਗੱਲ ਜਿਹੜੀ ਨਹੀਂ ਕਰਦਾ। ਉਹਦੇ ਵਿੱਚ ਇਹਨੇ ਆਨੰਦ ਨੇ ਬੜਾ ਸ਼ਾਨਦਾਰ ਰੋਲ ਅਦਾ ਕਰਦਿਆਂ ਸਪਾ ਜਿਹੜਾ ਉੱਥੇ ਯੂਪੀ 'ਚ ਗੱਠਜੋੜ ਹੋਇਆ ਸੀ ਕਾਂਗਰਸ ਨਾਲ, ਉਹਨਾਂ ਦੇ ਖਿਲਾਫ ਰੱਜ ਕੇ ਇਹਨਾਂ ਨੇ ਗੁਬਾਰ ਕੱਢਣਾ ਸ਼ੁਰੂ ਕੀਤਾ। ਉਦੋਂ ਤੱਕ ਕਹਿੰਦੇ ਆ ਕਿ ਮਾਇਆਵਤੀ ਜੀ ਬੜੇ ਖੁਸ਼ ਆ ਕਿ ਮੇਰਾ ਭਤੀਜਾ ਬੜਾ ਆਲਾ ਕੰਮ ਕਰ ਰਿਹਾ, ਬੜਾ ਸ਼ਾਨਦਾਰ ਰੋਲ ਅਦਾ ਕਰ ਰਿਹਾ। ਜਦੋਂ ਹੀ ਉਹਨੇ, ਪੱਖੋਕੇ ਜੀ, ਦਰਸ਼ਕੋ ਵੀ ਧਿਆਨ ਦੇਣ ਵਾਲੀ ਗੱਲ ਆ, ਜਦੋਂ ਹੀ ਉਹਨੇ ਜਿਹੜਾ ਭਾਜਪਾ ਦੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੱਤੇ, ਭਾਜਪਾ ਨੂੰ ਨੰਗਿਆਂ ਕਰਨਾ ਕਥਿਤ ਤੌਰ ਤੇ ਸ਼ੁਰੂ ਕੀਤਾ।
की सरकार बुलडोजर की सरकार नहीं, यह आतंकवादियों की सरकार है। अपनी आवाम को गुलाम बनाकर रखा है। ऐसी सरकार का समय आ गया है अब खत्म होने का, और यहाँ पर बहुजन समाज पार्टी की सरकार बनाकर, बहन जी को प्रधानमंत्री बनाकर यहाँ पे उत्तर प्रदेश में बहुजन समाज पार्टी का राज कायम करने का।
अगर हमारी बात थोड़ी ज्यादा छुप गई हो और इलेक्शन कमीशन को लगे कि हमें तालिबान नहीं बोलना चाहिए था या भाजपा को आतंकवादी नहीं बोलना चाहिए था, तो हम उनसे दरख्वास्त करेंगे कि यहां उतर के आके देखें और गांव-गांव में घूमें और पता करें कि यहाँ के जो बहन बेटियां हैं, जो हमारे युवा हैं, वो किस हालत में जी रहे हैं। वो खुद समझ जाएंगे कि जो हमने कहा वो गलत नहीं, वो सत्य है, वो सच है, वो हमारी आवाम आज जी रही है। रोजगार।
ਉਸ ਤੋਂ ਬਾਅਦ ਜਿਹੜਾ ਬਸਪਾ ਨੂੰ ਸੱਪ ਸੁੰਘ ਗਿਆ ਕਹਿੰਦੇ ਵੀ ਇਹ ਜਿਹੜੀ ਚੀਜ਼ ਸੀ ਉਹ ਇਹ ਗਵਾਰਾ ਨਹੀਂ ਹੋਈ ਮਾਇਆਵਤੀ ਜੀ ਨੂੰ, ਤੇ ਉਹਨਾਂ ਨੇ ਕਿ ਇਹਦੇ ਇਸੇ ਦੌਰਾਨ ਹੀ ਉਹਦੇ ਤੇ ਆਨੰਦ ਤੇ ਪਰਚਾ ਵੀ ਹੋ ਗਿਆ, FIR। ਹਾਂ, ਕਿਉਂਕਿ ਉਹ ਕਹਿੰਦੇ ਜੀ ਦੇਸ਼ ਧਰੋਹੀ ਦੇ ਇਹਨੇ ਕੰਮ ਕੀਤਾ ਵਾ, ਗਲਤ ਪ੍ਰਚਾਰ ਕੀਤਾ। ਚਲੋ ਇੱਕ ਮੈਂ ਹੋਰ ਗੱਲ ਕਰਾਂ ਜੀ, ਇਹ ਪਰਚਾ ਹੋ ਗਿਆ, ਪਰਚੇ ਦਾ ਕੋਈ ਡਰ ਨਹੀਂ, ਪਰਚਾ ਤੇ ਸਿਆਸਤਦਾਨਾਂ ਲਈ ਇੱਕ ਵਰਦਾਨ ਮੰਨਿਆ ਜਾਂਦਾ, ਉਹ ਮਸ਼ਹੂਰ ਹੋ ਜਾਂਦੇ ਨੇ। ਕਹਿੰਦੇ ਨੇ ਕਿ ਬਦਨਾਮ ਹੋਵੇ ਤੋ ਕਿਆ ਨਾਮ ਤੋ ਹੁਆ, ਉਹਨਾਂ ਨੂੰ ਨਾਂ ਚਾਹੀਦਾ ਹੁੰਦਾ, ਨਾਂ ਕਿਸ ਤਰ੍ਹਾਂ ਵੀ ਹੋਏ। ਹੁਣ ਉਹਨਾਂ ਜਦੋਂ ਪਰਚਾ ਹੋ ਗਿਆ ਤੇ ਕੁਝ ਲੋਕ ਜਿਹੜੇ ਖੈਰਖਵਾਹ ਬਸਪਾ ਦੇ ਨੇ, ਉਹ ਇਹ ਕਹਿੰਦੇ ਨੇ ਕਿ ਮੈਡਮ ਮਾਇਆਵਤੀ ਆਪਣੇ ਭਤੀਜੇ ਨੂੰ ਜੋਖਮ ਕਿਸੇ 'ਚ ਨਹੀਂ ਪਾਉਣਾ ਚਾਹੁੰਦੇ, ਇਸ ਕਰਕੇ ਉਹਨਾਂ ਨੇ ਉਹਦਾ ਸਾਰੇ ਅਹੁਦੇ ਵਾਪਸ ਲੈ ਲਏ ਤੇ ਉਹਨੂੰ ਜਿਹੜਾ ਸੀ ਕੁਇਟ ਕਰ ਲਿਆ ਚੋਣ ਪ੍ਰਚਾਰ ਤੋਂ। ਲੇਕਿਨ ਜਿਹੜਾ ਕਥਿਤ ਆਰੋਪ ਲਾਉਂਦੇ ਨੇ ਵਿਰੋਧੀ ਧਿਰ, ਉਹ ਕਹਿੰਦੇ ਜੀ ਉਹਨਾਂ ਨੇ ਬੀਜੇਪੀ ਨੇ ਮਾਰਿਆ ਦਬਕਾ ਵੀ ਇਹ ਕੰਮ ਇਹਨਾਂ ਨੂੰ ਕਹਿ, ਇਹਨੂੰ ਆਨੰਦ ਨੂੰ ਕਹੋ ਬੰਦੇ ਦੇ ਪੁੱਤ ਵਾਲਾ ਕੰਮ ਕਰੇ, ਸਾਡਾ ਨੁਕਸਾਨ ਕਰਨ ਡਿਆ, ਜੇ ਇਦਾਂ ਹੀ ਬੋਲਦਾ ਰਿਹਾ ਤੇ ਸਾਡੀਆਂ ਸੀਟਾਂ ਜਿਹੜੀਆਂ ਹਰ ਜਾਣੀਆਂ, ਸਾਡਾ ਨਿਕਲ ਜਾਣਾ ਜਲੂਸ, ਇਸ ਕਰਕੇ ਇਹਨੂੰ ਚੁੱਪ ਕਰਕੇ ਘਰ ਬਿਠਾ ਲਓ, ਨਹੀਂ ਤੇ ਫਿਰ ਬਾਅਦ ਚ ਵੇਖਿਓ ਕੀ ਤੁਹਾਡੇ ਨਾਲ ਬਣਦੀ ਏ, ਈਡੀ ਸਾਡੇ ਕੋਲ ਹੀ ਏ, ਸਭ ਕੁਝ ਸਾਡੇ ਕੋਲ। ਕਹਿੰਦੇ ਆ ਵੀ ਉਸ ਤੋਂ ਬਾਅਦ ਮਾਇਆਵਤੀ ਨੇ ਇਹ ਫੈਸਲਾ ਲਿਆ। ਇਹਦੇ ਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ, ਜਾਂ ਗੁਰੂ ਮਹਾਰਾਜ ਜਾਣਦਾ ਜਾਂ ਭਾਜਪਾ ਤੇ ਜਾਂ ਮਾਇਆਵਤੀ। ਇਹ ਤੇ ਅਸੀਂ ਚਰਚਾ ਤੁਹਾਡੇ ਅੱਗੇ ਜਿਹੜੀ ਰੱਖੀ ਹੈ। ਉਸ ਤੋਂ ਬਾਅਦ ਕੀ ਹੋਇਆ ਪੱਖੋਕੇ ਜੀ, ਕਿ ਇਹਨਾਂ ਦਾ ਗ੍ਰਾਫ ਐਸਾ ਡਿੱਗਾ ਕਿਉਂਕਿ ਉਹਨੂੰ ਲੋਕ ਸੁਣਨ ਆ ਰਹੇ ਸੀ, ਉਹ ਇੱਕ ਲੋਕ ਨੇਤਾ ਛੋਟੀ ਉਮਰ 'ਚ ਬਣਦਾ ਜਾ ਰਿਹਾ ਸੀ, ਭੀੜਾਂ ਉਹਦੀ ਮਹਿਫਲਾਂ 'ਚ ਇਕੱਠੀਆਂ ਹੋਣ ਲੱਗੀਆਂ, ਜਲਸਿਆਂ 'ਚ ਬਹੁਤ ਵੱਡੇ ਵੱਡੇ ਲੋਕਾਂ ਦਾ ਇਕੱਠ ਹੋਣ ਲੱਗਾ, ਜਿਹਦੇ ਨਾਲ ਇਹ ਸਾਰੇ ਬੰਨੇ ਚਰਚਾ ਛਿੜ ਗਈ ਕਿ ਇਹ ਵਾਕਿਆ ਜਿਹੜਾ ਉੱਤਰਾਧਿਕਾਰੀ ਸਹੀ ਹੈ ਤੇ ਬਸਪਾ ਨੂੰ ਅੱਗੇ ਲੈ ਕੇ ਚੱਲੇਗਾ। ਕਿਉਂਕਿ ਇਸ ਕਰਕੇ ਸੀ ਕਿ ਹੁਣ ਤੱਕ ਮਾਇਆਵਤੀ ਦੇ ਇੱਕ ਇਹ ਵੀ ਇਸੇ ਗੱਲ ਆਉਂਦੀ ਹੈ ਕਿ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋਵੋਗੇ ਤੇ ਪਿਆਰੇ ਦਰਸ਼ਕ ਵੀ, ਕਿ ਅੱਜ ਤੱਕ ਇੱਕ ਨੈਸ਼ਨਲ ਪਾਰਟੀ ਦੀ ਏਡੀ ਵੱਡੀ ਆਗੂ ਹੋਏ ਤੇ ਉਹਨੇ ਕੋਈ ਐਸੇ 5 ਤੋਂ 10 ਨੇਤਾ ਜਿਹੜੇ ਸੈਕਿੰਡ ਕਤਾਰ ਦੇ ਪੈਦਾ ਨਹੀਂ ਕੀਤੇ ਜਾਂ ਪੈਦਾ ਹੋਣ ਨਹੀਂ ਦਿੱਤੇ ਜਾਂ ਉਹਨੇ ਕਾਇਮ ਨਹੀਂ ਕੀਤੇ ਜਿਨ੍ਹਾਂ ਨਾਲ ਉਹਨਾਂ ਦੇ ਜਾਣ ਤੋਂ ਬਾਅਦ ਪਾਰਟੀ ਚੱਲ ਸਕੇ ਜਾਂ ਉਹ ਪਾਰਟੀ ਦੇ ਜਿਹੜੇ ਉਹ ਬਾਂਹ ਫੜ ਸਕੇ। ਇਦਾਂ ਦਾ ਕੋਈ ਸੈਕਿੰਡ ਕਤਾਰ ਦਾ ਬੰਦਾ ਨਹੀਂ ਦਿਖਦਾ, ਉਹ ਕਿਸੇ ਵੀ ਸਟੇਟ 'ਚੋਂ ਲਾ ਲਓ। ਪਤਾ ਨਹੀਂ ਉਹਨਾਂ ਦੀ ਸਟ੍ਰੈਟਜੀ ਹੈ ਜਾਂ ਉਹ ਇਕੱਲਾ ਚਾਹੁੰਦੇ ਨੇ ਆਲ ਇਨ ਆਲ, ਵਨ ਮੈਨ ਆਰਮੀ ਚਾਹੁੰਦੇ ਆਪਣੇ ਆਪ, ਉਹ ਉਹਨਾਂ ਨੂੰ ਪਤਾ, ਇਹਦੇ ਬਾਰੇ ਅਸੀਂ ਗੱਲ ਨਹੀਂ ਕਰ ਸਕਦੇ। ਹੁਣ ਜਦੋਂ ਆਨੰਦ ਹੋਰਾਂ ਦੇ ਤਗੜੇ ਜਲਸੇ, ਸਭ ਕੁਝ ਠੀਕ ਸੀ, ਲੋਕਾਂ ਨੇ ਇਸ ਗੱਲ ਦਾ ਕਹਿੰਦੇ ਬੁਰਾ ਮਨਾਇਆ ਤੇ ਉਹਨਾਂ ਨੇ ਬੜਾ ਵੱਡਾ ਰੋਲ ਅਦਾ ਕੀਤਾ। ਬਾਅਦ ਚ ਉਹਨਾਂ ਦੀ ਜਿਹੜਾ ਸਾਰਾ ਕੁਝ ਬੈਕ ਲਿਆ, ਉਹਦੇ ਕਰਕੇ ਵੀ ਇਹ ਬੈਕਫੁੱਟ ਤੇ ਆ ਗਏ ਤੇ ਇਹਨਾਂ ਦਾ ਇੰਨਾ ਵੱਡਾ ਨੁਕਸਾਨ ਹੋਇਆ।
ਦੇਖੋ ਜੀ ਗਿੱਲ ਸਾਹਿਬ, ਬਈ ਉਹਨੂੰ ਬੈਕਫੁੱਟ ਤੇ ਖਿੱਚਣ ਕਰਕੇ ਜਿਹੜਾ ਬਸਪਾ ਦਾ ਨੁਕਸਾਨ ਹੋਇਆ, ਉਹ ਤੇ ਹੁਣ ਜੱਗ ਜ਼ਾਹਰ ਆ। ਹੁਣ ਕੋਈ ਦੁਬਾਰਾ ਕੋਈ ਫੈਸਲਾ ਲਿਆ ਗਿਆ ਮਾਇਆਵਤੀ ਜੀ ਵੱਲੋਂ?
ਹਾਂਜੀ, ਹੁਣ ਵੇਖੋ, ਜਦੋਂ ਮਾਇਆਵਤੀ ਜੀ ਨੇ ਆਪਣਾ ਰਿਜ਼ਲਟ ਵੇਖਿਆ, ਆਪਣੇ ਹਾਲਾਤ ਵੇਖੇ ਸਿਆਸੀ, ਤੇ ਉਹ ਖੁਦ ਵੀ ਅੰਦਰ ਅੰਦਰ ਰੋਏ ਹੋਣਗੇ ਵੀ ਇਹ ਕੀ ਬਣ ਗਿਆ ਸਾਡਾ, ਜਿਹਨੂੰ ਸ਼ੇਰਨੀ ਕਹਿੰਦੇ ਸਨ, ਜਿਹਨੂੰ ਇੱਕ ਦਲੇਰ ਆਗੂ ਮੰਨਿਆ ਜਾਂਦਾ ਸੀ, ਜਿਹੜਾ ਥੱਲਿਓਂ ਗਲੀਆਂ ਦੇ ਕੱਖਾਂ ਚੋਂ ਉੱਠ ਕੇ ਤਾਂ ਅਰਸ਼ ਵੱਲ ਨੂੰ ਤੁਰਿਆ ਸੀਗਾ, ਉਹ ਬੰਦੇ ਨਾਲ ਇਦਾਂ ਦੀ ਜਾਂ ਉਸ ਪਾਰਟੀ ਨਾਲ ਇਦਾਂ ਦੀ ਦੁਰਚਰਚਾ ਹੋ ਜਾਣੀ, ਫਿਰ ਉਹ ਕਿੱਥੇ ਪਚਣ ਦਿੰਦੀ ਇਹ ਜਿਹੀਆਂ ਗੱਲਾਂ। ਉਹ ਹੁਣ ਜਦੋਂ ਲੋਕਾਂ ਦਾ ਦਬਾਅ ਪਿਆ, ਜਦੋਂ ਉਹਨਾਂ ਨੇ ਵੱਖ-ਵੱਖ ਬੰਦਿਆਂ ਦੀ ਰਾਏ ਲਈ ਵੀ ਅਸੀਂ ਕਿਉਂ ਹਾਰੇ, ਕੀ ਸਭ ਕੁਝ, ਵਿਰੋਧੀਆਂ ਨੇ ਬੜੇ ਤੰਜ ਕੱਸੇ, ਹੁਣ ਉਹਨਾਂ ਨੇ ਦੁਬਾਰਾ ਜਿਹੜਾ, ਹਾਂ ਮੈਂ ਇੱਕ ਵਿੱਚ ਇਹ ਗੱਲ ਕਲੀਅਰ ਕਰਦਾ ਜੀ, ਉਹਨੂੰ ਉਦੋਂ ਜਦੋਂ ਵਾਪਸ ਲਏ, ਉਹਦੇ ਕੋਲ ਅਹੁਦੇ ਜਾਂ ਉਹਨੂੰ ਚੋਣ ਪ੍ਰਚਾਰ ਚੋਂ ਹਟਾਇਆ ਗਿਆ, ਉਦੋਂ ਮਾਤਾ ਮਾਇਆਵਤੀ ਜੀ ਨੇ ਕਿਹਾ ਸੀ ਕਿ ਇਹ ਅਜੇ ਕੱਚਾ ਹੈ, ਇਹ ਨਿਆਣਾ ਹੈ, ਅਜੇ ਬਹੁਤੀ ਸਮਝ ਨਹੀਂ, ਇਸ ਕਰਕੇ ਇਹਨੂੰ ਹਟਾ ਰਹੀ ਹਾਂ। ਹੁਣ ਉਹਨਾਂ ਨੂੰ ਕਿਹਾ ਕਿ ਇਹ ਬਹੁਤ ਵਧੀਆ ਇਹਨੇ ਰੋਲ ਅਦਾ ਪਾਰਟੀ ਲਈ ਕਰ ਸਕਦਾ। ਹੁਣ ਉਹਨਾਂ ਦੁਬਾਰਾ ਉਹਨੂੰ ਆਸ਼ੀਰਵਾਦ ਦੇ ਕੇ, ਬਕਾਇਦਾ ਕੈਮਰੇ ਸੱਦ ਕੇ, ਮੀਡੀਆ ਸੱਦ ਕੇ ਤੇ ਉਹਨਾਂ ਨੂੰ ਫੇਰ ਰਾਸ਼ਟਰੀ ਜਿਹੜਾ ਕਨਵੀਨਰ ਬਣਾ ਦਿੱਤਾ। ਤੇ ਨਾਲ ਹੀ ਇਹ ਵੀ ਚਰਚਾ ਕਿ ਆਉਣ ਵਾਲੇ ਦਿਨਾਂ ਵਿੱਚ ਯੂਪੀ 'ਚ ਜਿਹੜੀਆਂ ਬਾਈ ਇਲੈਕਸ਼ਨ ਜਿਮਨੀ ਚੋਣਾਂ ਹੋ ਰਹੀਆਂ, ਉਸ ਵਿੱਚ ਉਹ ਉਸ ਚੰਦਰ ਸ਼ੇਖਰ ਦੇ ਹਲਕੇ ਵਿੱਚ ਚੋਣ ਲੜ ਸਕਦੇ ਆ, ਜਿਸ ਚੰਦਰ ਸ਼ੇਖਰ ਨੇ ਇਹ ਬਹੁਜਨ ਸਮਾਜ ਪਾਰਟੀ ਤੋਂ ਵੱਖ ਆਪਣੀ ਅਲੱਗ ਪਾਰਟੀ ਬਣਾ ਕੇ ਤੇ ਉੱਥੋਂ ਦੀ ਜਿਹੜੀ ਸੀਟ ਹੈ ਉਹ ਲੋਕ ਸਭਾ ਦੀ ਆਪਣੀ ਜਿੱਤ ਲਈ ਹੈ ਤੇ ਬਾਕੀ ਥਾਵਾਂ ਤੇ ਵੀ ਉਹਨਾਂ ਦੀ ਵੋਟਾਂ ਕਾਫੀ ਖੜੀਆਂ, ਜਿਸ ਤੋਂ ਬਾਅਦ ਜਿਹੜੀ ਧੜਕੂ ਹੈ ਉਹ ਮਾਇਆਵਤੀ ਸਮੇਤ ਬਸਪਾ ਨੂੰ ਲੱਗ ਗਿਆ ਤੇ ਉਹਨਾਂ ਨੂੰ ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ ਵਾਪਸ ਲਿਆ, ਆਨੰਦ ਨੂੰ ਲੈ ਕੇ, ਤੇ ਹੁਣ ਉਹ ਦੁਬਾਰਾ ਸਾਰਾ ਕੁਝ ਦੇ ਦਿੱਤਾ ਤੇ ਹੁਣ ਲੱਗਦਾ ਹੈ ਕਿ ਮਾਇਆਵਤੀ ਸ਼ੇਰ ਸਮਝ ਗਏ ਨੇ ਤੇ ਫਿਰ ਆਨੰਦ ਨੂੰ ਵਾਗਡੋਰ ਦੇਣਗੇ। ਪਹਿਲਾਂ ਤੇ ਇਹ ਕੀਤਾ ਸੀ ਕਿ ਉਹਨਾਂ ਨੂੰ ਇਹ ਕਹਿੰਦੇ ਸੀ ਕਿ ਆਨੰਦ ਨੂੰ ਮਾਇਆਵਤੀ ਨੇ ਆਪਣੇ ਭਤੀਜੇ ਨੂੰ ਹਾਥੀ ਤੋਂ ਸੁੱਟ ਦਿੱਤਾ, ਲੇਕਿਨ ਫਿਰ ਹੁਣ ਉਹਨਾਂ ਚੁੱਕ ਕੇ ਤੇ ਹਾਥੀ ਤੇ ਜਿਹੜਾ ਉਹ ਬਿਠਾ ਦਿੱਤਾ। ਤੇ ਨਾਲ ਹੀ ਮੈਂ ਲਾਸਟ ਗੱਲ ਆਪਣੀ ਖਤਮ ਕਰਾਂ ਜੀ ਕਿ ਪੰਜਾਬ ਵਿੱਚ ਵੀ ਬਸਪਾ ਦਾ ਇਹੀ ਹਾਲ ਹੈ। ਬਸਪਾ ਦੇ ਲੋਕਾਂ ਨੇ ਸਾਡੀ ਵੀਡੀਓ ਸੁਣਨੀ ਹੈ, ਗੁੱਸਾ ਨਾ ਕਰਨ। ਤੁਹਾਡੀ ਪਾਰਟੀ ਗਰੀਬੜਿਆਂ ਦੀ ਪਾਰਟੀ ਸੀ, ਹਮਦਰਦਾਂ ਦੀ ਪਾਰਟੀ ਸੀ, ਸੰਘਰਸ਼ ਦੀ ਪਾਰਟੀ ਸੀ, ਲੇਕਿਨ ਕਿਹੜੇ ਰਾਹ ਤੁਰ ਪਈ ਹੈ ਕਿ ਅੱਜ ਉਹਨਾਂ ਕੋਲ ਤੇ ਕਰੋੜਾਂ ਅਰਬਾਂ ਰੁਪਈਏ ਨੇ, ਲੇਕਿਨ ਤੁਸੀਂ ਉੱਥੇ ਦੇ ਉੱਥੇ ਖੜੇ ਹੋ। ਤੁਹਾਨੂੰ ਵੀ ਸਾਰਿਆਂ ਨੂੰ ਆਵਾਜ਼ ਬੁਲੰਦ ਕਰਕੇ ਇੱਥੇ ਧਾਕੜ ਲੀਡਰ ਜਿਹੜੇ ਨੇ ਪੰਜਾਬ ਵਿੱਚ ਉਹਦੀ ਵਾਗਡੋਰ ਦੇਣੀ ਚਾਹੀਦੀ ਹੈ ਤੇ ਸਾਰੇ ਪੰਜਾਬ ਵਿੱਚ ਦੁਬਾਰਾ ਜੀਵਤ ਕਰਕੇ, ਤੇ ਜੇ ਹਿੰਦੁਸਤਾਨ ਵਿੱਚ ਕੋਲੀਸ਼ਨ ਸਰਕਾਰ ਦਾ ਟ੍ਰੈਂਡ ਹੈ ਜਾਂ ਉਹਦਾ ਸਮਾਂ ਚੱਲ ਰਿਹਾ, ਮੌਸਮ ਚੱਲ ਰਿਹਾ, ਤੇ ਕਿਸੇ ਨਾ ਕਿਸੇ ਚੰਗੇ ਅਲਾਇੰਸ ਨਾਲ ਗੱਠਜੋੜ ਕਰਕੇ ਤੇ ਵਿਧਾਨ ਸਭਾ, ਲੋਕ ਸਭਾ 'ਚ ਜਾਣਾ ਚਾਹੀਦਾ, ਤਾਂ ਜੋ ਜਿਹੜੀ ਤੁਹਾਡੀਆਂ ਵਾਜਬ ਮੰਗਾਂ ਨੇ, ਉਹਨਾਂ ਦੀ ਪੂਰਤੀ ਸਮਾਂ ਰਹਿੰਦਿਆਂ ਕੀਤੀ ਜਾ
ਬਹੁਤ ਧੰਨਵਾਦ ਗਿੱਲ ਸਾਹਿਬ ਜੀ, ਤੁਹਾਨੂੰ ਇਹ ਜਾਣਕਾਰੀ ਬਹੁਜਨ ਸਮਾਜ ਪਾਰਟੀ ਦੇ ਜੋ ਕੁਝ ਵੀ ਹੋਇਆ ਬੀਤਿਆ ਯੂਪੀ 'ਚ, ਉਹਦੇ ਬਾਰੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਇਸ ਨਾਲ ਕਿੰਨਾ ਕੁ ਸਹਿਮਤ ਹੋ ਔਰ ਤੁਹਾਡੇ ਕੋਲ ਕੀ ਜਾਣਕਾਰੀ ਹੈ? ਤੁਹਾਡੇ ਵੈਲਿਊਏਬਲ ਕਮੈਂਟ ਸਾਡੇ ਲਈ ਬਹੁਤ ਅਹਿਮ ਨੇ। ਤੁਸੀਂ ਵੇਖਦੇ ਰਹਿਣਾ ਜੀ Vishav TV। ਜਿਨ੍ਹਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡੇ ਕੋਲ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।